ਕਿ dharowali ਦੇ ਸ਼ਮਸ਼ਾਨ ਘਾਟ 'ਚ ਇੱਕ ਔਰਤ ਦੀ ਲਾਸ਼। ਅਸੀਂ ਅ, ਮੌਕੇ ਤੇ ਪੁੱਜੇ ਹਾਂ। ਉਸ ਔਰਤ ਦੇ ਵਾਰਸ ਵੀ ਪਹੁੰਚ ਗਏ, ਲਖਵੀਰ ਸਿੰਘ son of Karam Singh.
ਔਰਤ ਦਾ ਸਰ ਕੀ ਨਾਂ ਹੈ ਜੀ?
Kuljit Kaur ji.
ਤੇ ਸਰ ਕੀ
ਉਹ ਤੇ ਸਵੇਰੇ ਮਤਲਬ ਸਾਨੂੰ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਉਮਰ ਆਪਣਾ ਹੋਣੀ ਹੈ ਕੋਈ ਤਿਹੱਤਰ ਪਚਵੰਜਾ ਕੁ ਸਾਲ ਹੋਣੀ।
ਮੈਂ ਫਿਰ ਪੁਲਿਸ ਨੂੰ ਦੱਸਿਆ, ਉਹ ਆਏ ਨੇ। ਹੁਣ ਪਤਾ ਲੱਗਾ ਵੀ ਉਹ ਭਾਗੋ ਵਾਲੇ ਦੀ ਜਨਾਨੀ ਹੈ। ਉੱਥੇ ਫੋਨ ਕੀਤਾ ਭਾਗੋ ਵਾਲੇ, ਫਿਰ ਉਹਦੇ ਅਜੇ ਵਾਰਸ ਆ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ ਗੁਰਦਾਸਪੁਰ ਅਧੀਨ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪਿੰਡ ਦੇ ਸ਼ਮਸ਼ਾਨ ਘਾਟ 'ਚੋਂ ਬਜ਼ੁਰਗ ਔਰਤ ਦੀ ਭੇਦ ਭਰੀ ਹਾਲਾਤ 'ਚ ਲਾਸ਼ ਬਰਾਮਦ ਹੋਈ ਹੈ। ਵਾਰਦਾਤ ਵਾਲਾ ਪਿੰਡ dharowali ਹੈ। ਇਸ ਦੌਰਾਨ ਪਿੰਡ ਤੇ ਇਲਾਕੇ 'ਚ ਸਨਸਨੀ ਫੈਲ ਗਈ। ਪਿੰਡ dharowali ਦੇ ਸਰਪੰਚ ਹਰਜਿੰਦਰ ਸਿੰਘ ਨੇ ਦੱਸਿਆ ਕਿ ਸ਼ਮਸ਼ਾਨ ਘਾਟ 'ਚ ਇੱਕ ਔਰਤ ਦੀ ਸ਼ੱਕੀ ਹਾਲਾਤਾਂ ਵਿੱਚ ਪਈ ਲਾਸ਼ ਨੂੰ ਛੋਟੇ ਕੁੱਤੇ ਨੋਚ ਰਹੇ ਸਨ। ਇਸ ਦੀ ਤੁਰੰਤ ਸੂਚਨਾ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀਆਂ ਨੂੰ ਦਿੱਤੀ ਗਈ। ਮ੍ਰਿਤਕ ਔਰਤ ਪਿੰਡ ਭਾਗੋਵਾਲ ਦੀ ਦੱਸੀ ਜਾ ਰਹੀ ਹੈ। ਉਧਰ ਮੌਕੇ ਤੇ ਪਹੁੰਚੇ ਮ੍ਰਿਤਕ ਦੇ ਵਾਰਸਾਂ ਨੇ ਦੱਸਿਆ ਕਿ ਉਹ ਬੀਤੇ ਕੱਲ੍ਹ ਘਰੋਂ ਕਹਿ ਕੇ ਗਈ ਸੀ ਕਿ ਮੈਂ ਬਟਾਲੇ ਚੱਲੀ ਹਾਂ, ਪਰ ਉਹ ਘਰ ਵਾਪਿਸ ਨਹੀਂ ਆਈ ਤੇ ਪੁਲਿਸ ਅਧਿਕਾਰੀਆਂ ਤੋਂ ਮਿਲੀ ਸੂਚਨਾ ਤੇ ਉਹ dharowali ਦੇ ਸ਼ਮਸ਼ਾਨ ਘਾਟ ਵਿੱਚ ਪਹੁੰਚ ਕੇ ਲਾਸ਼ ਦੀ ਸ਼ਨਾਖਤ ਕੀਤੀ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹੱਤਿਆ ਦਾ ਸ਼ੱਕ ਜਤਾਇਆ ਹੈ। ਇਸ ਮੌਕੇ ਉਹਨਾਂ ਪੰਜਾਬ ਪੁਲਿਸ ਤੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਲਗਾਇਆ ਜਾਵੇ। ਇਸ ਮਾਮਲੇ ਨੂੰ ਲੈ ਕੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਐਸਐਚਓ ਲਖਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੇ ਗਏ ਬਿਆਨਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਭੇਜਿਆ ਜਾਏ।
ਕਾਰਨ ਦਾ ਹੁਣ ਪੱਕਾ ਪਤਾ ਨਹੀਂ ਲੱਗਣ ਡਿਆ। ਹੁਣ ਜੇ ਆਪਣਾ ਘਰੋਂ ਦੇ ਆਏ ਆ ਤੇ ਹੁਣ ਕੋਈ ਤੇ- ਤਿੰਨ ਵਜੇ
ਘਰੋਂ ਕਦੋਂ ਆਏ ਸੀ? ਕੱਲ।
ਕਿੱਦਣ?
ਕੱਲ
ਤੇ ਮਤਲਬ ਕੀ ਲੱਗਦਾ ਤੁਹਾਨੂੰ ਕਿ ਇਹਦੀ ਕਾਰਨ ਕੀ ਮੌਤ ਕਿ
ਸ਼ਾਮੀ। ਮੌਤ ਦੇ ਤੇ ਸਾਨੂੰ ਤਾਂ ਲੱਗਦਾ ਵੀ ਕਿਸੇ ਨੇ ਕੀਤੀ ਆ।
ਕਿੱਥੋਂ ਹੀ ਮਤਲਬ ਇਹ ਉੱਥੋਂ ਬੈਠੇ, ਭਾਗੋਵਾਲ ਤੋਂ ਬੈਠੇ?
ਭਾਗੋਵਾਲ ਦੀ।
ਤੇ ਤੁਸੀਂ ਪਤਾ ਨਹੀਂ ਕਿੱਦਾਂ ਕੱਲ੍ਹ ਦਾ ਇਹਦੀ ਰਿਪੋਰਟ ਰਿਪੋਰਟ ਲਿਖਾਈ ਹੈ ਜੀ ਕੋਈ ਗੁੰਮਸ਼ੁਦਗੀ?
ਨਾ ਪਤਾ ਕੀਤਾ ਹੀ ਨਹੀਂ ਅਸੀਂ ਤੇ। ਨਾ ਨਾ ਕੋਈ ਨਹੀਂ ਕੀਤੀ। ਉਹ ਤੇ ਸਵੇਰੇ ਮਤਲਬ ਸਾਨੂੰ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਉਮਰ ਆਪਣਾ ਹੋਣੀ ਹੈ ਕੋਈ ਤਿਹੱਤਰ ਪਚਵੰਜਾ ਕੁ ਸਾਲ ਹੋਣੀ।
ਮੌਕੇ ਤੇ ਪੁਲਿਸ ਨੂੰ ਤੁਸੀਂ ਬਿਆਨ ਬਿਆਨ ਕਲਮਬੰਦ ਕਰਾਇਆ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਆਹ ਤੋਂ
ਕੀ ਮੰਗ ਕਰਦੇ ਹੋ ਆਏ ਜੀ?
ਮੰਗੋ ਸਾਚੇ ਦਾ ਪਤਾ ਲੱਗੇ ਸਾਨੂੰ ਵੀ ਕੀ ਇਨਸਾਫ ਚਾਹੀਦਾ ਸਾਨੂੰ, ਵੀ ਇਹਦਾ ਪਤਾ ਲੱਗੇ ਵੀ ਕੀ ਕਾਰਨਾਂ ਕਰਕੇ ਮੌਤ ਹੋਈ ਹੈ ਜੀ।
ਕਿੰਨੇ ਬੱਚੇ ਕਿੰਨੇ ਆ?
ਦੋ ਲੜਕੇ।
ਸਾਨੂੰ ਤੇ ਸਵੇਰੇ ਮੇਰੇ ਕੋਲ ਪਿੰਡ ਦੇ ਦੋ ਜਣੇ ਜੰਗਲ ਪਾਣੀ ਆਏ ਸੀ ਤੇ ਉਹ ਹੱਥ ਲੱਗੇ ਧੋਣ, ਇੱਥੋਂ ਨਲਕਾ ਆ ਅੰਦਰ, ਨਲਕੇ ਤੋਂ ਬਾਹਰੋਂ ਆਣ ਕੇ ਤੇ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ। ਉਹ ਫਿਰ ਪਿੰਡ ਚਲੇ ਗਏ, ਉਹਨਾਂ ਫੋਨ ਕੀਤਾ ਮੈਨੂੰ, ਮੈਂ ਫਿਰ ਪੁਲਿਸ ਨੂੰ ਦੱਸਿਆ। ਉਹ ਆਏ ਨੇ, ਹੁਣ ਪਤਾ ਲੱਗਾ ਵੀ ਉਹ ਭਾਗੋ ਵਾਲੇ ਦੀ ਜਨਾਨੀ ਹੈ। ਉੱਥੇ ਫੋਨ ਕੀਤਾ ਭਾਗੋ ਵਾਲੇ, ਫਿਰ ਉਹਦੇ ਅਜੇ ਵਾਰਸ ਆ ਰਹੇ ਨੇ, ਆਏ ਨਹੀਂਗੇ, ਆਉਣਗੇ ਤੇ ਹੁਣ ਪਤਾ ਲੱਗੇਗਾ। ਬਾਅਦ ਹੀ ਮੂਧੀ ਪਈ ਸੀ ਉਹ, ਜਦੋਂ ਆਪਾਂ ਆਏ ਆ ਲਾਗੇ ਚੁੰਨੀ ਪਈ ਸੀ ਤੇ ਕੁੱਤੇ ਇੱਕ ਨੇ ਇੱਕ ਪੂਰੇ ਸੀ, ਉਹ ਡੇ ਸੀ ਛੇੜ ਖਾਣ ਖੂਣ, ਉਹਦਾ ਨੱਕ ਤੇ ਵੱਢ ਕੇ ਨਾ ਦੰਦੀਆਂ ਉਹ ਖਾਧਾ ਕੁੱਤੇ ਨੇ, ਇੱਕ ਨੇ ਨੱਕ ਤੇ ਜ਼ਖਮ ਹੋਇਆ ਕੁੱਤੇ ਨੇ ਕੀਤਾ। ਉਹ ਕੁੱਤੇ ਕੱਤੇ ਤੇ ਹਾਂ ਭਜਾ ਦਿੱਤੇ ਆਣ ਕੇ ਸਵੇਰੇ ਤੇ।
ਪੁਲਿਸ ਆ ਗਈ ਹੈ ਮੌਕੇ ਤੇ?
ਹੈਂ ਜੀ?
ਪੁਲਿਸ ਆਈ ਹੈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ ਜੀ, ਸਵੇਰ ਦੀ ਇੱਥੇ ਪੁਲਿਸ।
ਕਿੰਨੀ ਕੁ ਉਮਰ ਦੀ ਲੱਗਦੀ ਹੈ?
ਪੰਜਾਹ ਸਾਲ ਦੇ ਏੜ ਗੇੜ ਹੈ ਜੀ।
ਅਹ ਕੁਝ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ dharowali ਤੋਂ ਕਿ dharowali ਦੇ ਸ਼ਮਸ਼ਾਨ ਘਾਟ 'ਚ ਇੱਕ ਔਰਤ ਦੀ ਲਾਸ਼ ਹੈ। ਅਸੀਂ ਅਹ, ਮੌਕੇ ਤੇ ਪੁੱਜੇ ਹਾਂ। ਉਸ ਔਰਤ ਦੇ ਵਾਰਸ ਵੀ ਪਹੁੰਚ ਗਏ, ਲਖਵੀਰ ਸਿੰਘ son of Karam Singh.
ਔਰਤ ਦਾ ਸਰ ਕੀ ਨਾਂ ਹੈ ਜੀ?
Kuljit Kaur ji.
ਤੇ ਸਰ ਕੀ ਮੌਤ ਦਾ ਕਾਰਨ ਕੀ ਲੱਗਦਾ?
ਮੌਤ ਦਾ ਕਾਰਨ ਉਹ ਇੰਝ ਲੱਗਦਾ ਵੀ ਜਿਵੇਂ ਨਾ ਲ- ਔਰਤ ਜਿਹੜੀ ਉਹ ਡਿਪਰੈਸ਼ਨ 'ਚ ਸੀ ਪਰਿਵਾਰ ਮੁਤਾਬਕ, ਤੇ ਬਾਕੀ ਇਹਦਾ ਪੋਸਟਮਾਰਟਮ ਕਰਵਾ ਰਹੇ ਉਹਨਾਂ ਦੇ ਸਟੇਟਮੈਂਟ ਮੁਤਾਬਕ।
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਕੋਈ ਬਵੰਜਾ ਤਰਵੰਜਾ ਸਾਲ।